ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਅਲੀਗੜ੍ਹ ਦੇ ਮੰਡਰਾਕ ਥਾਣੇ ਦੇ ਇਲਾਕੇ ਨੂੰ ਇੱਕ ਪਿੰਡ ਲੱਗਦਾ ਹੈ ਮਨੋਹਰਪੁਰ। ਇੱਥੋਂ ਦਾ ਰਹਿਣ ਵਾਲੇ ਜਤਿੰਦਰ ਸਿੰਘ ਨੇ ਆਪਣੀ ਧੀ ਦਾ ਵਿਆਹ ਤੈਅ ਕੀਤਾ। ਛਰਰਾ ਥਾਣੇ ਦੇ ਇਲਾਕੇ ਦੇ ਪਿੰਡ ਮਛਰੀਆ ਦੇ ਰਹਿਣ ਵਾਲੇ ਰਾਹੁਲ ਨਾਲ ਵਿਆਹ ਤੈਅ ਹੋ ਜਾਂਦਾ ਹੈ ਤਾਂ ਉਹਨਾਂ ਦਾ ਜੋ ਵਿਆਹ ਹੁੰਦਾ ਹੈ, ਉਹ ਵਾਲਾ ਦਿਨ ਵੀ ਨਿਕਲਦਾ ਹੈ। ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਰਾਹੁਲ ਇਸ ਘਰ 'ਚ ਬਰਾਤ ਲੈ ਕੇ ਆਉਣ ਵਾਲਾ ਸੀ। ਉਸ ਦੇ ਲਈ ਪੂਰੀ ਤਿਆਰੀਆਂ ਹੋ ਜਾਂਦੀਆਂ ਨੇ, ਪਰ ਠੀਕ ਦਸ ਦਿਨ ਪਹਿਲਾਂ ਛੇ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਰਾਹੁਲ ਜਦੋਂ ਘਰ ਆਉਂਦਾ ਹੈ, ਆਪਣੀ ਸੱਸ ਨੂੰ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ, ਭੱਜ ਜਾਂਦਾ ਹੈ। ਇੱਧਰ ਜਿਵੇਂ ਹੀ ਰਾਹੁਲ ਆਪਣੀ ਸੱਸ ਨੂੰ ਲੈ ਕੇ ਜਾਂਦਾ ਤਾਂ ਇਹ ਖਬਰ ਅਖਬਾਰਾਂ 'ਚ ਸੁਰਖੀਆਂ ਬਟੋਰਦੀ ਹੈ। ਸੋਸ਼ਲ ਮੀਡੀਆ ਹਰ ਇੱਕ ਪਲੇਟਫਾਰਮ ਤੇ ਚੱਲਣ ਲੱਗਦੀ ਹੈ। ਹੁਣ ਹਰ ਇੱਕ ਘਰ, ਗਲੀ ਮੁਹੱਲੇ ਵਿੱਚ ਇਹਨਾਂ ਬਾਰੇ ਚਰਚਾ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਇੱਕ ਜਵਾਈ ਆਪਣੀ ਹੋਣ ਵਾਲੀ ਸੱਸ ਨੂੰ ਲੈ ਕੇ ਹੀ ਭੱਜ ਗਿਆ। ਮਾਮਲਾ ਜਦੋਂ ਜ਼ਿਆਦਾ ਹਾਈਲਾਈਟ ਹੁੰਦਾ ਹੈ ਤਾਂ ਫਿਰ ਪੁਲਿਸ ਤੱਕ ਖਬਰ ਪਹੁੰਚਦੀ ਹੈ। ਪੁਲਿਸ ਆਖਰਕਾਰ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਫਿਰ ਥਾਣੇ ਲੈ ਕੇ ਆਉਂਦੀ ਹੈ, ਕਿਉਂਕਿ ਦੋਵੇਂ ਹੀ ਅਠਾਰਾਂ ਸਾਲ ਤੋਂ ਉੱਤੇ ਸੀ, ਚੰਗੇ ਮਾੜੇ ਦਾ ਫੈਸਲਾ ਖੁਦ ਲੈ ਸਕਦੇ ਸੀ। ਆਖਰਕਾਰ ਉਹਨਾਂ ਦੋਨਾਂ ਨੇ ਫੈਸਲਾ ਲਿਆ ਕਿ ਉਹ ਦੋਵੇਂ ਨਾਲ-ਨਾਲ ਜੀਣਗੇ ਤੇ ਨਾਲ-ਨਾਲ ਹੀ ਮਰਨਗੇ ਤੇ ਨਾਲ ਹੀ ਰਹਿਣਗੇ। ਹੁਣ ਜਿਵੇਂ ਹੀ ਇਹ ਗੱਲ ਘਰ ਵਾਲਿਆਂ ਨੂੰ ਪਤਾ ਲੱਗਦੀ ਹੈ ਤੇ ਸੱਸ ਦੇ ਘਰ ਵਾਲਿਆਂ ਨੂੰ ਵੀ ਇਹ ਗੱਲ ਪਤਾ ਲੱਗਦੀ ਹੈ ਤੇ ਜਵਾਈ ਦੇ ਘਰ ਵਾਲਿਆਂ ਨੂੰ ਵੀ ਇਹ ਗੱਲ ਪਤਾ ਲੱਗ ਜਾਂਦੀ ਹੈ ਤੇ ਉਹਨਾਂ ਦੋਵੇਂ ਪਰਿਵਾਰਾਂ ਨੇ ਇਹ ਇਹਨਾਂ ਦੋਵਾਂ ਤੋਂ ਰਿਸ਼ਤਾ ਤੋੜ ਲਿਆ। ਉਹਨਾਂ ਨੇ ਕਿਹਾ ਕਿ ਤੁਸੀਂ ਕਿਤੇ ਵੀ ਜਾਓ, ਪਰ ਅਸੀਂ ਤੁਹਾਡੇ ਨਾਲ ਨਹੀਂ ਰਹਿਣਾ। ਹੁਣ ਕਿਤੇ ਨਾ ਕਿਤੇ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਜਿਹੜੀ ਸੱਸ ਦੀ ਉਮਰ ਹੈ ਉਹ ਜਵਾਈ ਦੀ ਉਮਰ ਤੋਂ ਕਿਤੇ ਜ਼ਿਆਦਾ ਸੀ, ਤਾਂ ਲੋਕ ਗੱਲਾਂ ਕਰਨ ਲੱਗ ਜਾਂਦੇ ਨੇ ਕਿ ਇਹ ਰਿਸ਼ਤਾ ਜ਼ਿਆਦਾ ਦੇਰ ਟਿਕ ਨਹੀਂ ਸਕੇਗਾ। ਜਦੋਂ ਅਸੀਂ ਇਸ ਕਹਾਣੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਕਿ ਆਖਰਕਾਰ ਹੁਣ ਕੀ ਚੱਲ ਰਿਹਾ ਹੈ, ਤਾਂ ਪਤਾ ਲੱਗਦਾ ਹੈ ਕਿ ਇਹ ਗੁਜਰਾਤ ਦੇ ਕਿਸੇ ਇਲਾਕੇ 'ਚ ਰਹਿੰਦੇ ਨੇ ਤੇ ਦੋਵੇਂ ਇੱਕ ਖੁਸ਼ਹਾਲ ਜ਼ਿੰਦਗੀ ਜਿਉ ਰਹੇ ਨੇ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਪਰ ਜਿਸ ਕੁੜੀ ਦਾ ਵਿਆਹ ਹੋਣ ਵਾਲਾ ਸੀ ਤਾਂ ਉਸ ਲੜਕੇ ਨੂੰ ਦਿੱਕਤ ਵੀ ਹੋਈ, ਪਰੇਸ਼ਾਨੀ ਵੀ ਹੋਈ, ਕਿਉਂਕਿ ਉਸ ਨੂੰ ਬਹੁਤ ਤਾਨੇ ਮਿਹਣੇ ਸੁਣਨ ਨੂੰ ਮਿਲੇ ਸੀ। ਖਾਸ ਕਰ ਉਸ ਕੁੜੀ ਦੇ ਪਿਤਾ ਨੂੰ ਵੀ ਕਾਫੀ ਜ਼ਿਆਦਾ ਤਾਨੇ ਮਿਹਣੇ ਸੁਣਨੇ ਪਏ। ਪਰ ਉਹ ਦੋਵੇਂ ਅਜਿਹੇ ਰਿਸ਼ਤੇ ਵਿੱਚ ਬੰਨ੍ਹ ਜਾਂਦੇ ਨੇ ਕਿ ਉਹਨਾਂ ਨੇ ਕਿਸੇ ਵੀ ਮਰਿਆਦਾ ਨੂੰ ਨਹੀਂ ਸਮਝਿਆ। ਅੱਜ ਦੀ ਕਹਾਣੀ ਅਸੀਂ ਜੋ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਕਹਾਣੀ ਵੀ ਤੁਹਾਨੂੰ ਇੱਦਾਂ ਹੀ ਪਰੇਸ਼ਾਨ ਕਰ ਸਕਦੀ ਹੈ।